ਸਤਿ ਸ਼੍ਰੀ ਅਕਾਲ। ਸਪੋਕਸਮੈਨ ਟੀਵੀ ਦੇ ਸਾਰੇ ਦਰਸ਼ਕਾਂ ਦਾ ਹਰਜੋਤ ਕੌਰ ਵੱਲੋਂ ਸਪੋਕਸਮੈਨ ਸੁਰਖ਼ੀਆਂ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਸੋ ਨਜ਼ਰ ਮਾਰਦੇ ਹਾਂ Rozana Spokesman ਅਖਬਾਰ ਦੀਆਂ ਖਾਸ-ਖਾਸ ਸੁਰਖੀਆਂ ਤੇ। ਸਭ ਤੋਂ ਪਹਿਲਾਂ ਪੰਨਾ ਨੰਬਰ ਇੱਕ, ਇੱਕ ਦਲਿਤ ਜੱਜ ਨੇ ਸੁਪਰੀਮ ਕੋਰਟ 'ਚ ਕਿਹਾ ਕਿ ਉਸ ਦੀ ਜਾਤ ਕਰਕੇ ਸਾਰੇ ਜੱਜ ਉਸ ਦਾ ਸਮਾਜਿਕ ਬਾਈਕਾਟ ਕਰਦੇ ਨੇ। ਸੋ ਨਿਆਇਕ ਸ਼ਕਤੀਆਂ ਬਹਾਲ ਕਰਨ ਦੀ ਅਪੀਲ ਜੋ ਹੈ ਉਹ ਰੱਦ ਹੋ ਗਈ ਹੈ। ਸੋ ਇਹ ਇੰਨਾ ਵੱਡਾ ਇਲਜ਼ਾਮ ਜੋ ਹੈ ਉਹ ਲਾਇਆ ਗਿਆ ਹੈ। ਤੇ ਉਧਰ ਹੀ ਧੂਰੀ ਨੇੜੇ ਕੋਲਡ ਸਟੋਰ 'ਚ ਧਮਾਕੇ ਕਾਰਨ ਮੌਤਾਂ ਦੀ ਗਿਣਤੀ ਚਾਰ ਹੋ ਚੁੱਕੀ ਹੈ, ਜੋ ਕੱਲ ਦੋ ਸੀ। ਤੇ ਨਾਲ ਹੀ ਸਿੱਖ ਨੌਜਵਾਨ ਦਾ ਪਗੜੀ ਪ੍ਰੋਟੈਸਟ ਦਾ ਵੀਡੀਓ ਜੋ ਹੈ ਹੁਣ ਵਾਇਰਲ ਹੋ ਚੁੱਕਿਆ ਤੇ ਹਰ ਪਾਸੇ ਇਸੇ ਦੀ ਹੀ ਚਰਚਾ ਹੈ। ਤੇ ਉਧਰ ਲੋਕ ਸਭਾ 'ਚ ਸਿਗਰਟ ਗੁਟਖੇ ਦੇ ਉਤਪਾਦਨ ਤੇ ਪੂਰਨ ਪਾਬੰਦੀ ਦੀ ਮੰਗ ਜਿਹੜੀ ਹੈ ਉਹ ਉੱਠ ਚੁੱਕੀ ਹੈ। ਤੇ ਨਾਲ ਹੀ ਕਣਕ ਦੀ ਖਰੀਦ ਅੱਜ ਤੋਂ, ਪਰ punjab ਸਰਕਾਰ ਕੋਲ ਅਦਾਇਗੀ ਲਈ ਧੇਲਾ ਵੀ ਨਹੀਂ ਹੈ। ਮਨਪ੍ਰੀਤ ਸਿੰਘ badal ਵੱਲੋਂ ਕੇਂਦਰੀ ਵਿੱਤ ਸਕੱਤਰ ਦੇ ਨਾਲ ਇਸ ਬਾਰੇ ਮੁਲਾਕਾਤ। ਤੇ ਨਾਲ ਹੀ ਬਡਗਾਮ ਮੌਤਾਂ ਦੇ ਖਿਲਾਫ ਕਸ਼ਮੀਰ 'ਚ ਹਿੰਸਕ ਪ੍ਰਦਰਸ਼ਨ। ਅਖਬਾਰ ਅੱਗੇ ਕਹਿੰਦੀ ਹੈ ਕਿ ਵਿਧਾਇਕਾਂ ਦੀ ਆਪਸੀ ਤੂ ਤੂ ਮੈਂ ਮੈਂ ਤੋਂ ਸਪੀਕਰ ਦੁਖੀ ਹੋ ਚੁੱਕੇ ਨੇ। ਸੋ ਇਹ ਹਰ ਸਪੀਕਰ ਦਾ ਹਾਲ ਹੀ ਹੁੰਦਾ ਹੈ। ਅੱਗੇ ਖਬਰ ਹੈ ਜੀ ਕਿ ਸਮੀਖਿਆ ਤੋਂ ਬਾਅਦ punjab ਪੁਲਿਸ ਨੇ ਵੀਆਈਪੀਜ਼ ਦੇ ਨਾਲ ਤਾਇਨਾਤ ਅੱਠ ਸੌ ਪੁਲਿਸ ਕਰਮਚਾਰੀ ਵਾਪਸ ਬੁਲਾਏ। ਤੇ ਉਧਰ ਹੀ punjab ਦੇ ਪੰਦਰਾਂ ਬੋਰਡ ਤੇ ਕਾਰਪੋਰੇਸ਼ਨਾਂ ਨੌ ਸੌ ਕਰੋੜ ਦੇ ਘਾਟੇ 'ਚ, ਇਹ ਕਹਿਣਾ ਹੈ ਸਾਧੂ ਸਿੰਘ ਧਰਮਸੋਤ ਦਾ। ਤੇ ਉਧਰ ਹੀ ਮੌੜ ਬੰਬ ਧਮਾਕੇ 'ਚ ਜ਼ਖਮੀ ਬੱਚੇ ਨੇ ਦਮ ਤੋੜ ਦਿੱਤਾ ਹੈ ਤੇ ਇਸੇ ਦੇ ਨਾਲ ਹੀ ਮ੍ਰਿਤਕਾਂ ਦੀ ਗਿਣਤੀ ਸੱਤ ਹੋ ਚੁੱਕੀ ਹੈ। ਤੇ ਉਧਰ ਹੀ ਕਿਸਾਨਾਂ ਨੂੰ ਮਹਿੰਗੇ ਭਾਅ ਖਰੀਦਣਾ ਪੈ ਸਕਦਾ ਹੈ ਨਰਮੇ ਦਾ ਬੀਜ। ਬੀਜ ਵਿਕਰੇਤਾਵਾਂ ਵੱਲੋਂ ਗੁਆਂਢੀ ਸੂਬਿਆਂ ਦੇ ਡੀਲਰਾਂ ਦੇ ਨਾਲ ਸੌਦੇਬਾਜ਼ੀ। ਤੇ ਨਾਲ ਹੀ ਹੁਣ ਹਾਈਵੇ ਤੋਂ ਦੋ ਸੌ ਵੀਹ ਮੀਟਰ ਦੂਰ ਖੁੱਲਣਗੇ ਠੇਕੇ, ਸੁਪਰੀਮ ਕੋਰਟ ਨੇ ਪੁਰਾਣੇ ਹੁਕਮਾਂ 'ਚ ਕੀਤੀ ਸੋਧ। ਤੇ ਉਧਰ ਹੀ ਹਿਮਾਚਲ ਪ੍ਰਦੇਸ਼ ਤੋਂ ਵੀਰਭੱਦਰ ਸਿੰਘ ਤੇ ਲਟਕੀ ਗ੍ਰਿਫਤਾਰੀ ਦੀ ਤਲਵਾਰ, ਆਮਦਨ ਤੋਂ ਵਧੇਰੇ ਜਾਇਦਾਦ ਦੇ ਮਾਮਲੇ ਵਿੱਚ ਦੋਸ਼ ਪੱਤਰ ਦਾਖਲ। ਤੇ ਉਧਰ ਆਮ ਜਨਤਾ ਲਈ ਰਾਹਤ ਦੀ ਖਬਰ ਹੈ, ਪੈਟਰੋਲ ਤਿੰਨ ਰੁਪਏ ਸਤੱਤਰ ਪੈਸੇ ਤੇ ਡੀਜ਼ਲ ਦੋ ਰੁਪਏ ਇਕਾਨਵੇਂ ਪੈਸੇ ਸਸਤਾ ਹੋ ਗਿਆ। ਤੇ ਉਧਰ ਰਾਜ ਸਭਾ 'ਚ ਆਜ਼ਾਦ ਤੇ ਨਕਵੀ ਆਪਸ 'ਚ ਭਿੜੇ, ਰਾਜ ਸਭਾ 'ਚ ਉੱਠਿਆ ਬੁੱਚੜਖਾਨਿਆਂ ਦਾ ਮੁੱਦਾ। ਸਿਹਤ ਮੰਤਰੀ punjab ਦਾ ਪਹਿਲਾ ਟੀਕਾ, ਬਗੈਰ ਮਨਜ਼ੂਰੀ ਚੱਲਦੇ ਨਸ਼ਾ ਛੁਡਾਊ ਕੇਂਦਰਾਂ ਦੇ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ। ਤੇ ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਕਿ ਨਸ਼ਿਆਂ ਬਾਰੇ ਸੂਹ ਦੇਣ ਲਈ ਦੋ ਸੌ ਚਾਲੀ ਜਾਣੇ ਅੱਗੇ ਆਏ। ਰੁਖ ਕਰਦੇ ਹਾਂ ਹੁਣ ਪੰਥਕ ਸੁਰਖੀਆਂ ਵੱਲ। ਸੋ ਕੈਨੇਡਾ ਦੀ ਏਅਰ ਫੋਰਸ ਦੇ ਵਿੱਚ ਇੰਟੈਲੀਜੈਂਸ ਅਫਸਰ ਭਰਤੀ ਹੋਇਆ ਪਟਿਆਲੇ ਦਾ ਸਿੱਖ ਮੁੰਡਾ। ਧੰਜੂ ਦੇ ਕੈਨੇਡਾ ਦੀ ਹਵਾਈ ਫੌਜ ਵਿੱਚ ਭਰਤੀ ਹੋਣ ਤੇ ਪਟਿਆਲਵੀਆਂ ਨੂੰ ਮਾਣ। ਤੇ ਉਧਰ ਅਮਰੀਕਾ 'ਚ ਸਿੱਖ ਡਾਕਟਰ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ।
ਸਾਹਿਬਜ਼ਾਦਿਆਂ ਨੂੰ ਹਿੰਦੂ ਦੇਵੀ ਦੇਵਤਿਆਂ ਦਾ ਅਵਤਾਰ ਦੱਸਣ ਵਾਲੇ ਗਿਆਨੀ ਇਕਬਾਲ ਸਿੰਘ ਨੂੰ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਅਖਵਾਉਣ ਦਾ ਕੋਈ ਹੱਕ ਨਹੀਂ। ਇਹ ਪ੍ਰਗਟਾਵਾ ਸਰਦਾਰ ਇਕਬਾਲ ਸਿੰਘ ਟਿਵਾਣਾ, ਮੁੱਖ ਬੁਲਾਰਾ, ਸਿਆਸੀ ਤੇ ਮੀਡੀਆ ਸਲਾਹਕਾਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕੀਤਾ। ਤੇ ਉਧਰ ਸ਼੍ਰੋਮਣੀ ਕਮੇਟੀ ਵੱਲੋਂ ਗੁਰਦੁਆਰਾ ਗਿਆਨ ਗੋਦੜੀ ਹਰਿਦੁਆਰ ਦੀ ਮੁੜ ਸਥਾਪਤੀ ਲਈ ਉੱਤਰਾਖੰਡ ਦੇ ਮੁੱਖ ਮੰਤਰੀ ਨੂੰ ਮੰਗ ਪੱਤਰ। ਤੇ ਸਿੱਖ ਨੌਜਵਾਨਾਂ ਦੇ ਕੇਸਾਂ ਦੀ ਬੇਅਦਬੀ ਦੇ ਮਾਮਲੇ 'ਚ ਪੰਜ ਦੇ ਖਿਲਾਫ ਮਾਮਲਾ ਦਰਜ ਤੇ ਥਾਣਾ ਮੁਖੀ ਲਾਈਨ ਹਾਜ਼ਰ। ਤੇ ਉਧਰ ਹੀ ਕਾਰਜਕਾਰੀ ਬੋਰਡ ਦੀ ਚੁਣੌਤੀ ਨੂੰ ਅਦਾਲਤ ਵਿੱਚ ਦਿੱਤੀ ਜਾਵੇਗੀ ਚੁਣੌਤੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਕਾਰੀ ਬੋਰਡ ਦੀਆਂ ਬੀਤੇ ਦਿਨੀ ਨੇਪਰੇ ਚੜੀਆਂ ਚੋਣਾਂ ਸੰਬੰਧੀ ਦਿੱਲੀ ਗੁਰਦੁਆਰਾ ਚੋਣਾਂ ਦੇ ਮਾਮਲੇ ਦੇ ਵਿੱਚ ਇਸ ਦੇ ਜਾਣਕਾਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਚੋਣ ਕੋਆਰਡੀਨੇਟਰ ਇੰਦਰ ਮੋਹਨ ਸਿੰਘ ਨੇ ਇਹ ਗੱਲ ਕਹੀ ਹੈ। ਸੋ Rozana Spokesman ਦੀਆਂ ਇਹ ਖਾਸ ਸੁਰਖੀਆਂ ਸਨ ਸਪੋਕਸਮੈਨ ਸੁਰਖੀਆਂ ਪ੍ਰੋਗਰਾਮ ਦੇ ਵਿੱਚ ਐਨਆਈ। ਹੁਣ ਹਰਜੋਤ ਕੌਰ ਨੂੰ ਇਜਾਜ਼ਤ ਦਿਓ, ਤੁਸੀਂ ਦੇਖਦੇ ਰਹੋ ਸਪੋਕਸਮੈਨ ਟੀਵੀ। ਸਤਿ ਸ਼੍ਰੀ ਅਕਾਲ।